ਗੱਲ ਗੱਲ ਤੇ ਗੱਲ ਕੱਲੀ ਕਬੱਡੀ ਦੀ ਹੋਣੀ ਚਾਹੀਦੀ ਹੈ। ਉਹ ਕਹਿੰਦੇ ਵੱਡਾ ਮੈਚ ਸ਼ੁਰੂ ਹੋਇਆ ਤੇ ਪਹਿਲੀ ਕਬੱਡੀ ਉਹ ਕਹਿੰਦੇ ਛੰਨਾ ਦੀ ਧਰਤੀ ਦਾ ਇਸ ਵੇਲੇ ਭੂਰੀ ਪਾਉਣ ਦੇ ਲਈ ਵਧਿਆ ਹੋਇਆ। ਉਹ ਫਰਿਆਦ, ਉਹ ਪਹਿਲੀ ਟੱਕਰ ਸਿਰੇ ਦੀ, ਉਹ ਭੂਰੀ ਤੇ ਫਰਿਆਦ, ਬੱਲੇ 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 ਬੱਲੇ।
ਉਹ ਕਹਿੰਦੇ ਫਤਿਹਗੜ੍ਹ, ਉਹ ਛੰਨਾ ਦੀ ਧਰਤੀ ਹੈ, ਉਹ ਭੂਰੀ ਕਬੱਡੀ ਪਾ ਰਿਹਾ। ਇਹ ਪਰ ਕਹਿੰਦੇ ਮਾਲਵਾ ਖੇਡ ਕਲੱਬ ਨਿਊਜ਼ੀਲੈਂਡ ਪੱਟਾ ਦਾ ਉਹ ਸਵਾਦ ਕਬੱਡੀ ਦਾ ਪਿਆਰੇ। ਉਹ ਭੂਰੀ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਖੇਡ ਦੇ ਮੈਦਾਨ 'ਚ। ਉਹ ਭੂਰੀ ਕਹਿੰਦੇ ਕਬੱਡੀ ਪਾ ਰਿਹਾ ਹੈ। ਇਹ ਪਰ ਕਹਿੰਦੇ ਚਾਰ ਜਾਫੀ ਉਹ ਤਿਆਰ ਬਰ ਤਿਆਰ ਨੇ ਮੇਰੇ ਮਿੱਤਰੋ, ਰੇਡਾਂ ਪੈਂਦੀਆਂ, ਜੱਫੇ ਲੱਗਦੇ।
ਫਰਿਆਦ ਫਰਿਆਦ ਫਰਿਆਦ, ਭੂਰੀ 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 ਭੂਰੀ।
ਉਧਰ ਗੁਰਜੀਤ ਨੰਦੜ
ਚੈਂਪੀਅਨਸ਼ਿਪ ਦਾ ਆ ਨੌਜਵਾਨ ਕਹਿੰਦੇ ਬੈਸਟ ਰੇਡਰ ਹੈ ਮੇਰੇ ਮਿੱਤਰੋ, ਉਹ ਮਾਣ ਹੈ ਕਹਿੰਦੇ ਇਸੇ ਇਲਾਕੇ ਦਾ।
ਇਸੇ ਇਲਾਕੇ ਤੋਂ ਉਧਰ ਵੱਡੇ ਐਲਾਨ ਹੋਣਗੇ ਕਾਲਿਆ, ਵੱਡੇ ਮੁਬਾਰਕਬਾਦ ਹੈ, ਵੱਡੀ ਮੁਬਾਰਕਬਾਦ ਹੈ। ਆਓ ਸਾਹਮਣੇ ਕਿਵੇਂ ਭੂਰੀ, ਉਹ ਭੂਰੀ ਭੂਰੀ ਬੇਮਰੀਤ, ਉਹ ਬੱਲੇ ਬੱਲੇ।
ਲੋ ਕਹਿੰਦੇ ਅਗਲੀ ਕਬੱਡੀ ਭੂਰੀ ਦੀ ਫਿਰ ਪੈ ਰਹੀ ਹੈ। ਉਹ ਛੰਨਾ ਵਾਲਾ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਹ ਫਰਿਆਦ ਫਰਿਆਦ ਤੇ ਭੂਰੀ, ਉਹ ਭੂਰੀ ਭੂਰੀ ਹੋ ਗਈ ਮਿੱਤਰੋ।
ਓ ਭੂਰੀ ਭੂਰੀ ਆ ਗਿਆ, ਓ ਭੂਰੀ ਆ ਗਿਆ। ਬੱਲੇ ਛੱਡ ਖੇੜਾ, ਕਦੇ ਫੇਰ ਕਰਾਂਗੇ ਦੁੱਖ ਸਾਂਝੇ।
ਆਏ
ਅੱਜ ਉਹ ਵੀ ਆਇਆ
ਉਹ ਨਾਲ ਮੇਰੇ, ਅੱਜ ਉਹ ਵੀ ਆਇਆ ਨਾਲ ਮੇਰੇ, ਉਹ ਛੰਨਾ ਵਾਲਿਆ ਸਿਰਾ ਕਰਾਤਾ।
ਭਾਈ ਕਹਿੰਦਾ ਇਹਨੂੰ ਵੀ ਮੋਟਰਸਾਈਕਲ ਦੇਣਾ ਹੈ। ਆਓ ਸਾਹਮਣੇ ਕਹਿੰਦੇ ਉਹ ਭੱਜ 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 ਓਏ ਆ ਆ ਆ
ਉਹ ਥਾਪੀ ਤੇ ਉਹ ਬਣਦੀ ਹੈ।
ਆ।
ਹਾਏ ਹਾਏ,
ਅਗਲੀ ਕਬੱਡੀ ਕਹਿੰਦੇ ਭੂਰੀ,
ਉਹ ਕਬੱਡੀ ਕਹਿੰਦੇ ਭੂਰੀ ਆ ਗਿਆ ਫਤਿਹਗੜ੍ਹ ਛੰਨਾ ਵਾਲਾ। ਅੱਜ ਭੂਰੀ ਦੇ ਥਾਪੀਆਂ ਨੇ ਐਨ ਕਹਿੰਦੇ ਸਵਾਦ ਬੰਨਤਾ। ਉਹ ਭੂਰੀ ਦੇ ਕਹਿੰਦੇ ਭੰਗੜੇ ਨੇ ਨਜ਼ਾਰਾ ਲਿਆਤਾ। ਪਰ ਹੁਣ ਗੱਲ ਕਹਿੰਦੇ ਫਾਈਨਲ ਦੀ ਆਏ। ਉਹ ਧਿਆਨ ਸਿੰਘ ਧਿਆਨਾ, ਬੱਲੇ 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 ਬੱਲੇ, ਉਹ ਜਾਂਦਾ ਭੂਰੀ, ਉਹ ਭੱਜ ਗਈ ਥਾਪੀ, ਉਹ ਥਾਪੀ ਤੇ ਬਣਦੀ। ਉਹ ਸੋਹਣਾ ਸਾਊ ਤੇ ਸੁਨੱਖਾ ਬੜਾ ਸਿਆਣਾ ਗੱਭਰੂ, ਦੁੱਧ ਦਹੀਂ ਤੇ ਮੱਖਣ ਦਾ ਸ਼ੌਂਕੀ ਜਿਹੜਾ।
ਉਹ ਫਿਰ ਸੋਨਾ ਢੱਡਰੀਆ, ਉਹ ਕਹਿੰਦਾ ਇੱਕੇ ਕੌਡੀ ਦੇ ਦੋ ਹਜ਼ਾਰ ਦਿੱਤਾ ਜਾਵੇਗਾ, ਇੱਕੇ ਕੌਡੀ।